ਇਹ Gurdwara sahib ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਇੱਕ ਪਹਾੜ ਦੀ ਟੀਸੀ ਦੇ ਉੱਤੇ ਸਥਿਤ ਆ ਤੇ ਬਹੁਤ ਸਾਫ਼ ਸੁਥਰਾ ਵਾਤਾਵਰਨ ਹੈ ਇੱਥੋਂ ਦਾ। ਤੇ 501 ਬ੍ਰਹਮ ਗਿਆਨੀਆਂ ਨੇ ਇੱਥੇ ਨਾ ਤਪ ਕੀਤਾ ਵਾ। ਜਦੋਂ ਆਪਾਂ ਦਰਬਾਰ ਦੇ ਵਿੱਚ ਹਾਜ਼ਰ ਹੁੰਨੇ ਆ ਤੇ ਜਦੋਂ ਥੋੜ੍ਹਾ ਚਿਰ ਵੀ ਇੱਥੇ ਬੈਠਦੇ ਆ ਨਾ, ਤੇ ਇਕਾਗਰਤਾ ਸਾਡੀ ਪੂਰੀ ਬਣ ਜਾਂਦੀ ਜੇ। ਮੈਂ ਜਦੋਂ ਵੀ ਆਉਂਦਾ, ਇਹਦੇ ਦਰਸ਼ਨ ਕਰਦਾ, ਕੋਸ਼ਿਸ਼ ਕਰਦਾ ਇੱਥੇ ਦਰਸ਼ਨ ਕਰਕੇ ਜਾਵਾਂ। Gurdwara sahib ਦੀ ਹੁਣ ਦੁਬਾਰਾ ਮੁਰੰਮਤ ਕਰਕੇ ਦਿੱਖ ਥੋੜ੍ਹੀ ਬਦਲੀ ਆ ਇਹਨਾਂ ਨੇ। ਤੇ ਜਦੋਂ ਆਪਾਂ ਉੱਪਰ ਚੜ੍ਹ ਕੇ ਨਾ ਆਲਾ ਦੁਆਲਾ ਦੇਖਦੇ ਆ ਨਾ, ਸ਼ਿਵਾਲਿਕ ਦੀਆਂ ਪਹਾੜੀਆਂ ਜਿਹੜੀਆਂ ਉਹ ਬਿਲਕੁਲ ਲਾਗੇ ਆ ਤੇ ਸਾਰੇ ਪਾਸੇ ਹਰਿਆਵਲ ਤੇ ਬਹੁਤ ਸ਼ੁੱਧ ਏਅਰ ਜਿਹੜੀ ਆ ਨਾ ਆਪਾਂ ਨੂੰ ਮਹਿਸੂਸ ਹੁੰਦੀ ਆ। ਇਹ srianandpursahib 'ਚ ਸਥਿਤ ਆ। Gurdwara sahib ਕਿਹੜਾ ਹੈ ਤੁਸੀਂ ਦੱਸਣਾ, ਜੇ ਨਹੀਂ ਤੇ ਮੈਂ ਕਮੈਂਟਾਂ 'ਚ ਸਪਸ਼ਟ ਕਰ ਦਾਂਗਾ। ਬਾਕੀ srianandpursahib ਜਦੋਂ ਤੁਸੀਂ ਆਓ, ਇਹਦੇ ਦਰਸ਼ਨ ਜ਼ਰੂਰ।